ਵਾਹਿਗੁਰੂ। ਸਤਨਾਮ ਸਤਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ। ਗੁਰਮਤਿ ਸਾਲਾਹੇ ਸੱਚ ਹਰ ਪਾਇਆ ਗੁਣ ਤਾਸ। ਸਬਦ ਰਤੇ ਸੇ ਨਿਰਮਲੇ ਹਉ ਸਦ ਬਿਲਹਾਰੈ ਜਾਸ। ਹਿਰਦੈ ਜਿਨ ਕੈ ਹਰ ਵਸੈ ਤਿਨ ਘਟ ਹੈ ਪ੍ਰਗਾਸ। ਮਨ ਮੇਰੇ ਹਰ ਹਰ ਨਿਰਮਲ ਧਿਆਈ, ਧੁਰ ਮਸਤਕ ਜਿਨ ਕੋ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਈ। ਰਹਾਉ। ਹਰ ਸੰਤਹੁ ਦੇਖੋ ਨਦਰ ਕਰ, ਨਿਕਟ ਵਸੈ ਭਰਪੂਰ। ਗੁਰਮਤਿ ਜਿਨੀ ਪਛਾਣਿਆ ਸੇ ਦੇਖੇ ਸਦਾ ਹਦੂਰ। ਜਿਨ ਗੁਣ ਤਿਨ ਸਦ ਮਨ ਵਸੈ, ਔਗਣਵੰਤਿਆਂ ਦੂਰ। ਮਨਮੁਖ ਗੁਣ ਤੈ ਬਾਹਰੀ, ਬਿਨ ਨਾਵੈ ਮਰਦੇ ਝੂਰ। ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਈ। ਅਣਦਿਨ ਭਗਤੀ ਰਤਿਆ, ਮਨ ਤਨ ਨਿਰਮਲ ਹੋਈ। ਕੂੜਾ ਰੰਗ ਕਸੁੰਭ ਕਾ, ਬਿਨਸ ਜਾਏ ਦੁਖ ਰੋਈ। ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਈ। ਇਹ ਜਨਮ ਪਦਾਰਥ ਪਾਈ ਕੈ, ਹਰ ਨਾਮ ਨਾ ਚੇਤੈ ਲਿਵ ਲਾਈ। ਪਗ ਲਿਖਿਐ ਪਗ ਖਿਸਿਐ ਰਹਿਣਾ ਨਹੀਂ, ਆਗੈ ਠੌਰ ਨਾ ਪਾਈ। ਉਹ ਵੇਲਾ ਹੱਥ ਨ ਆਵਈ, ਅੰਤ ਗਿਆ ਪਛਤਾਈ। ਜਿਸ ਅੰਦਰ ਕਰੇ ਸੋ ਉਬਰੈ, ਜਿਸ ਨਦਰ ਕਰੇ ਸੋ ਉਬਰੈ, ਹਰ ਸੇਤੀ ਲਿਵ ਲਾਈ। ਦੇਖਾ ਦੇਖੀ ਸਭ ਕਰੀ, ਮਨ ਮੁਖ ਬੂਝ ਨਾ ਪਾਈ। ਜਿਨ ਗੁਰਮੁਖ ਹਿਰਦਾ ਸੁਧ ਹੈ, ਸੇਵ ਪਈ ਤਿਨ ਥਾਈ। ਹਰ ਗੁਣ ਗਾਵਹਿ ਹਰ ਨਿਤ ਪੜ੍ਹੇ, ਹਰ ਗੁਣ ਗਾਏ ਸਮਾਈ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੇ ਲਿਵ ਲਾਈ। ਹਰ ਗੁਣ ਗਾਵਹਿ ਹਰ ਨਿਤ ਪੜ੍ਹੇ, ਹਰ ਗੁਣ ਗਾਏ ਸਮਾਈ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੇ ਲਿਵ ਲਾਈ। ਜੁਗ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਇਲਾਹੀ ਬਾਣੀ ਦੇ ਵਿੱਚੋਂ ਅੱਜ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਤਾਈ ਨੰਬਰ ਦੇ ਉੱਪਰ ਸ਼ਬਦ ਸ਼ੁਰੂ ਹੈ, ਅਠਾਈ ਦੇ ਉੱਪਰ ਸਮਾਪਤੀ ਹੈ। ਸ੍ਰੀ ਰਾਗ ਦੇ ਵਿੱਚ ਇਹ ਸੈਂਤੀਵਾਂ ਸ਼ਬਦ ਹੈ। ਆਓ ਸ਼ਬਦ ਦੇ ਵਿੱਚ ਸਤਿਗੁਰੂ ਜੀ ਸਾਨੂੰ ਹਰ ਰੋਜ਼ ਦੀ ਤਰ੍ਹਾਂ ਸਿੱਖਿਆ ਗ੍ਰਹਿਣ ਕਰਵਾਉਂਦੇ ਨੇ। ਸਮਝਣ ਦੇ ਲਈ ਕੋਸ਼ਿਸ਼ ਕਰੀਏ, ਗੁਰੂ ਜੀ ਕਿਰਪਾ ਕਰਨ, ਬਾਣੀ ਦੇ ਮੁਤਾਬਕ ਬਾਣੀ ਨੂੰ ਸਮਝ ਸਕੀਏ। ਅਸੀਸ ਬਖਸ਼ੋ, ਫਤਿਹ ਪ੍ਰਵਾਨ ਕਰੋ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਾਤਸ਼ਾਹ ਜੀ ਨੇ ਅੱਜ ਦੇ ਸ਼ਬਦ ਦੇ ਵਿੱਚ ਸ਼ੁਰੂਆਤ ਕੀਤੀ ਗੱਲ ਦੀ, ਜਿਨੀ ਸੁਣ ਕੇ ਮੰਨਿਆ ਤਿਨਾ ਨਿਜ ਘਰ ਵਾਸ। ਜਿਨ ਦਾ ਮਤਲਬ ਵੀ ਜਿਹਨੇ ਵੀ ਆਪਣੇ ਅੰਦਰ ਆਤਮੇ ਨੂੰ, ਆਪਣੇ ਆਪ ਨੂੰ, ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ ਸਤਿਗੁਰੂ ਜੀ ਦੀ ਬਾਣੀ ਦੀ ਗੱਲ ਨੂੰ ਸੁਣ ਕੇ ਸਮਝਾ ਲਿਆ, ਜਿਹਦਾ ਮਨ ਮੰਨ ਗਿਆ, ਜਿੰਨੀ ਸੁਣ ਕੇ ਮੰਨਿਆ। ਅਸੀਂ ਸੁਣਦੇ ਹਾਂ, ਕੱਲਾ ਸੁਣਨ ਦੇ ਵਿੱਚ ਹੀ ਰਹਿੰਦੇ ਹਾਂ। ਆਪਾਂ ਜਪਜੀ ਸਾਹਿਬ ਚ ਵੀ ਪੜ੍ਹ ਕੇ ਆਏ ਹਾਂ, ਸ਼ੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੱਲ ਸਾਨੂੰ ਚਾਰ ਪੌੜੀਆਂ ਉੱਥੇ ਸੁਣਨ ਦੀਆਂ ਫਿਰ ਮੰਨਣ ਦੀਆਂ ਪੜ੍ਹੀਆਂ ਸੀ। ਇਦਾਂ ਕਹਿ ਲਓ ਵੀ ਅੱਠ ਪੌੜੀਆਂ, ਅਠੱਤੀ ਪੌੜੀਆਂ ਦੇ ਵਿੱਚੋਂ ਅੱਠ ਪੌੜੀਆਂ ਸੁਣਨ ਤੇ ਮੰਨਣ 'ਚ ਹੀ ਸਤਿਗੁਰੂ ਜੀ ਨੇ ਲਾਈਆਂ। ਇੱਥੇ ਵੀ ਅੱਜ ਦਾ ਸ਼ਬਦ ਵੀ ਕਾਫੀ ਲੰਮਾ ਹੈ, ਕੋਸ਼ਿਸ਼ ਕਰਾਂਗੇ ਵੀ ਆਪਾਂ ਅੱਧ ਤੱਕ ਅੱਜ ਵਿਚਾਰ ਕਰ ਲਈਏ। ਗੁਰੂ ਪਾਤਸ਼ਾਹ ਜੀ ਦੀ ਬਾਣੀ 'ਚ ਇਹ ਸ਼ਬਦ ਬਹੁਤ ਵਾਰੀ ਆਉਂਦਾ ਹੈ ਵੀ ਕੱਲਾ ਸੁਣਨ ਦੇ ਨਾਲ ਗੱਲ ਨਹੀਂ ਬਣਦੀ। ਕਈ ਥਾਵਾਂ ਤੇ ਆਪਾਂ ਸ਼ਬਦ ਜਦੋਂ ਪੜ੍ਹਦੇ ਆ ਨਾ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਮਨ 'ਚ ਧਿਆਨ ਦੇ ਵਿੱਚ ਆ ਸਕਦੀ ਹੈ ਗੱਲ ਵੀ ਇਦਾਂ ਵੀ ਆ ਰਿਹਾ ਵੀ ਸੁਣ, ਪਰ ਅਸਲ ਮੰਨਿਆ ਸੁਣਿਆ ਉਹੀ ਜਾਂਦਾ ਜਿਹਨੇ ਸੁਣ ਕੇ ਮੰਨ ਲਿਆ ਹੋਵੇ। ਜਿਹਨੇ ਸੁਣ ਕੇ ਮੰਨਿਆ ਹੀ ਨਹੀਂ, ਉਹਨੂੰ ਆਪਾਂ ਅਸਲ ਇਹ ਨਹੀਂ ਕਹਿ ਸਕਦੇ ਵੀ ਇਹਨੇ ਸੁਣ ਲਈ ਗੱਲ। ਇਹ ਗੱਲ ਉਦੋਂ ਹੀ ਮੰਨੀ ਜਾਂਦੀ ਹੈ, ਸੁਣਿਆ ਉਦੋਂ ਪ੍ਰਵਾਨ ਹੈ ਜਦੋਂ ਬੰਦੇ ਨੇ ਮੰਨ ਲਿਆ। ਓਨਾ ਚਿਰ ਕੰਨਾਂ ਰਾਹੀਂ ਤੇ ਬੰਦੇ ਨੇ ਸੁਣ ਲਿਆ। ਜਿਵੇਂ ਭਗਤ ਕਬੀਰ ਜੀ, ਭਗਤ ਫਰੀਦ ਜੀ ਆਪਣੇ ਸ਼ਲੋਕਾਂ 'ਚ ਜ਼ਿਕਰ ਕਰਦੇ ਨੇ, ਕਹਿੰਦੇ ਸੱਚਾ ਸਤਿਗੁਰ ਕੀ ਕਰੇ ਫਿਰ, ਕਿਉਂਕਿ ਜਦੋਂ ਬੰਦਾ ਇੱਧਰਲੇ ਕੰਨ 'ਚ ਪਾਉਂਦਾ, ਦੂਜੇ 'ਚ ਕੱਢ ਦਿੰਦਾ, ਕੁਝ ਮਿੰਟਾਂ ਵਾਸਤੇ ਪਤੀਜਦਾ, ਆਪਣੇ ਮਨ ਨੂੰ ਉਹਨਾਂ ਗੱਲਾਂ ਦੇ ਵਿੱਚ ਲਾਗੂ ਨਹੀਂ ਕਰਦਾ, ਕਿਤੇ ਇਕੱਲਾ ਬੈਠ ਕੇ ਆਰਾਮ ਨਾਲ ਆਪਣੇ ਮਨ ਨਾਲ ਗੱਲ ਨਹੀਂ ਕਰਦਾ ਵੀ ਗੱਲ ਠੀਕ ਕਿਹੜੀ ਹੈ। ਇੱਥੇ ਧਰਮਾਂ ਦਾ ਰੌਲਾ, ਹਰੇਕ ਨੇ ਪਾਇਆ। ਆਪਾਂ ਵੀ ਸੰਸਾਰ ਤੇ ਆਏ ਹਾਂ, ਕਿਤੇ ਇਸ ਗੱਲ ਬਾਰੇ ਵੀ ਮਨ ਕਰਕੇ ਸਮਝਣਾ ਵਿਚਾਰਨਾ ਕਰੀਏ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਨੇ, ਜਿਨ੍ਹਾਂ ਨੂੰ ਅਸੀਂ ਜਗਤ ਗੁਰੂ ਬਾਬਾ ਕਹਿੰਦੇ ਆ, ਜਿਨ੍ਹਾਂ ਦੇ ਚਰਨਾਂ 'ਚ ਅਸੀਂ ਨਮਸਕਾਰ ਕਰਦੇ ਆ, ਜਿਨ੍ਹਾਂ ਦੇ ਦੁਆਰੇ ਤੇ ਨਿੱਤ ਰੋਜ਼ ਅਸੀਂ ਆਉਣੇ ਆ, ਮੈਂ ਪੜ੍ਹਦਾ ਤੁਸੀਂ ਸੁਣਦੇ ਹੋ, ਨਮਸਕਾਰਾਂ ਆਪਾਂ ਕਰਦੇ ਆ, ਪਰਿਕਰਮਾ ਕਰਦੇ ਆ, ਕਿ ਇਹਨਾਂ ਦੀ ਗੱਲ ਨੂੰ ਮਨ ਮੰਨ ਰਿਹਾ ਕਿ ਨਹੀਂ ਮੰਨ ਰਿਹਾ? ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਜਿਨ੍ਹਾਂ ਨੇ ਸੁਣ ਕੇ ਮੰਨਿਆ ਤਿਨਾਂ ਨਿਜ ਘਰ ਵਾਸ। ਜਿਨ੍ਹਾਂ ਮਨੁੱਖਾਂ ਨੇ ਇਸ ਸੱਚੀ ਬਾਣੀ ਨੂੰ ਸੁਣ ਲਿਆ, ਸੁਣ ਕੇ ਮੰਨ ਲਿਆ, ਉਹਨਾਂ ਦਾ ਆਪਣੇ ਅੰਦਰ ਆਤਮੇ ਵਿੱਚ ਨਿਵਾਸ ਬਣਿਆ ਰਹਿੰਦਾ। ਤਿਨਾਂ ਨਿਜ ਘਰ ਵਾਸ, ਉਹਨਾਂ ਦਾ ਮਾਹ ਜਿਹੜਾ ਮਨ ਹੈ ਬਾਹਰ ਭਟਕਣੋਂ ਹਟ ਜਾਂਦਾ ਹੈ। ਨਿਜ ਘਰ ਵਾਸ ਵੀ ਆਪਣੇ ਅੰਦਰ ਵਸ ਜਾਂਦਾ। ਇਦਾਂ ਕਹ ਲਓ ਜਿਵੇਂ ਕੋਈ ਘਰ ਚੋਂ ਬਾਹਰ ਭੌਂਦਾ ਫਿਰਦਾ ਹੋਵੇ, ਆਪਣੇ ਘਰੇ ਨਾ ਟਿਕ ਕੇ ਬਹਿੰਦਾ ਹੋਵੇ, ਸਭ ਕੁਝ ਘਰ ਦੇ ਵਿੱਚ ਪਿਆ ਹੋਵੇ ਪਰ ਬਾਹਰ ਮੰਗਤਾ ਬਣਿਆ ਫਿਰਦਾ ਹੋਵੇ, ਇਦਾਂ ਸਾਡਾ ਮਨ ਬਣਿਆ ਹੋਇਆ ਹੈ। ਜਦੋਂ ਗੁਰੂ ਦੀ ਗੱਲ ਨੂੰ ਸੁਣ ਕੇ ਮੰਨ ਲੈਂਦਾ ਨਾ, ਤਾਂ ਫਿਰ ਇਹ ਕਿਧਰੇ ਦੌੜਦਾ ਨਹੀਂ, ਮਨ ਟਿਕ ਜਾਂਦਾ ਗੁਰੂ ਦੇ ਗਿਆਨ ਨਾਲ, ਗੁਰੂ ਦੀ ਬਾਣੀ ਦੀ ਸਮਝ ਦੇ ਨਾਲ। ਜਿਨੀ ਸੁਣ ਕੇ ਮੰਨਿਆ ਤਿੰਨਾ ਨਿਜ ਘਰ ਵਾਸ, ਗੁਰਮਤਿ ਸਾਲਾਹੇ ਸੱਚ ਹਰ ਪਾਇਆ ਗੁਣ ਤਾਸ। ਜਦੋਂ ਗੁਰੂ ਦੀ ਗੱਲ ਨੂੰ ਸੁਣ ਕੇ ਮੰਨਾਂਗੇ ਤਾਂ ਸਤਿਗੁਰੂ ਜੀ ਸਾਨੂੰ ਸੱਚ ਬੋਲਣ ਦੇ ਲਈ ਪ੍ਰੇਰਿਤ ਕਰਦੇ ਨੇ। ਸ਼ੁਰੂ ਚ ਹੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਸੱਚ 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 ਕਰਕੇ ਲਿਖ ਕੇ ਸਾਨੂੰ ਸਮਝਾ ਕੇ ਆਏ ਨੇ। ਇੱਕ ਓੰਕਾਰ ਸੱਤ ਗੁਰ ਪ੍ਰਸਾਦ, ਉੱਥੇ ਵੀ ਸੱਤ ਦਾ ਅਰਥ ਸੱਚ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਨਾਲ ਸਮਝਿਆ ਜਾਂਦਾ ਹੈ, ਪਰ ਅਸੀਂ ਕਈ ਵਾਰੀ ਇਹਨਾਂ ਸ਼ਬਦਾਂ ਨੂੰ ਇਕੱਠਾ ਪੜ੍ਹ ਜਾਂਦੇ ਹਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ ਆਪਾਂ ਇਦਾਂ ਕਹਿ ਦਿੰਦੇ ਹਾਂ। ਪਰ ਜਦੋਂ ਸਮਝਣ ਵੱਲ ਆਉਣੇ ਆ ਉਦੋਂ ਥੋੜਾ ਜਿਹਾ ਮਨ ਨੂੰ ਪਤਾ ਲੱਗਦਾ, ਮਹਿਸੂਸ ਹੁੰਦਾ ਵੀ ਅਰਥਾਂ ਦੇ ਮੁਤਾਬਕ, ਸਮਝਣ ਦੇ ਮੁਤਾਬਕ ਇਹਨੂੰ ਪੜ੍ਹਨਾ ਚਾਹੀਦਾ। ਇੱਕ ਓੰਕਾਰ ਸਤ ਗੁਰ ਪ੍ਰਸਾਦ, ਉਹ ਮਾਲਕ ਸਦੀਵੀ ਰਹਿਣ ਵਾਲਾ ਸੱਚਾ ਹੈ। ਗੁਰੂ ਦੀ ਕਿਰਪਾ ਦੇ ਨਾਲ ਇਸ ਗੱਲ ਨੂੰ ਸਮਝਿਆ ਜਾਂਦਾ, ਮੰਨਿਆ ਜਾਂਦਾ। ਇਦਾਂ ਕਹਿ ਲਓ ਵੀ ਗੁਰੂ ਦੀ ਸਮਝ ਦੇ ਦੁਆਰਾ ਇਸ ਗੱਲ ਨੂੰ ਮਨ ਜਿਹੜਾ ਹੈ ਮੰਨਦਾ ਵੀ ਹਾਂ ਵਾਕਈ ਸੱਚ ਹੈ। ਜਦੋਂ ਸਤਿਗੁਰੂ ਜੀ ਸਮਝਾਉਂਦੇ ਨੇ ਨਾ, ਵੀ ਸਾਰਿਆਂ 'ਚ ਰਵਿਆ ਹੋਇਆ, ਸਭ ਦੇ ਵਿੱਚ ਵਸਿਆ ਹੋਇਆ, ਬਿਲਹਾਰੀ ਕੁਦਰਤ ਵਸਿਆ, ਵੀ ਉਹਦਾ ਅੰਤ ਜਿਹੜਾ ਹੈ ਪਾਇਆ ਨਹੀਂ ਜਾ ਸਕਦਾ। ਉਹ ਤੇਰੀ ਪ੍ਰਿਤਪਾਲਣਾ ਕਰਦਾ ਹੈ। ਮਾਤਾ ਕੇ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋਂ ਵਿਸਾਰੀਐ। ਐ ਮਨਾ, ਤੂੰ ਉਹਨੂੰ ਵਿਸਾਰ ਕੇ ਏਡੇ ਵੱਡੇ ਦਾਤੇ ਨੂੰ ਮਨਹੁ ਕਿਉ ਵਿਸਾਰੀਐ। ਏਵਡ ਦਾਤਾ ਜੇ ਅਗਨ ਮਹਿ ਆਹਾਰ ਪਹੁੰਚਾਵੇ, ਉਸ ਨੂੰ ਕੋਈ ਪੋਹਿ ਨ ਸਕੀ, ਜਿਸ ਨੂੰ ਆਪਣੀ ਲਿਵ ਲਾਵੇ, ਆਪਣੀ ਲਿਵ ਆਪੇ ਲਾਏ। ਰੋਜ਼ ਤੁਸੀਂ ਨਿਤਨੇਮ ਦੀਆਂ ਬਾਣੀਆਂ 'ਚ ਪੜ੍ਹਦੇ ਹੋ, ਇਹ ਗੁਰਮਤਿ ਦੀ ਮੱਤ ਹੈ। ਫਿਰ ਸਤਿਗੁਰੂ ਜ਼ਿਕਰ ਕਰਦੇ ਨੇ ਨਾ, ਗੁਰਮਤਿ ਸਲਾਹੇ ਸੱਚ। ਗੁਰੂ ਦੀ ਬਾਣੀ ਨੂੰ ਸਮਝਣ ਵਾਲਾ ਬੰਦਾ ਸੱਚ ਬੋਲਣ ਲੱਗ ਜਾਂਦਾ। ਸੱਚ ਲੋਕਾਂ ਨੂੰ ਬਹੁਤਾ ਪ੍ਰਵਾਨ ਨਹੀਂ ਹੁੰਦਾ, ਕਿਉਂਕਿ ਲੋਕਾਂ 'ਚ ਝੂਠ ਬਹੁਤਾ ਵਸਿਆ ਹੋਇਆ ਸੰਸਾਰ ਦੇ ਅੰਦਰ। ਸੱਚੇ ਬੰਦਿਆਂ ਨੂੰ ਕੁਝ ਕੁ ਮਨੁੱਖ ਹੁੰਦੇ ਨੇ ਜਿਹੜੇ ਸੱਚ ਨੂੰ ਸਮਝਣ ਵਾਲੇ ਹੁੰਦੇ ਨੇ। ਜ਼ਿਆਦਾਤਰ ਭੀੜ ਲੋਕ ਆਮ ਲੋਕਾਂ ਦੀ ਹੁੰਦੀ ਹੈ। ਜਿਵੇਂ ਤੁਸੀਂ ਵੇਖੋ, ਕਿਸੇ ਵੀ ਚੀਜ਼ 'ਚ ਲਾ ਲਓ, ਜਿਵੇਂ ਤੁਸੀਂ ਕਣਕ ਦੀ ਵਾਢੀ ਕਰਦੇ ਹੋ, ਤੂੜੀ ਬਹੁਤੀ ਨਿਕਲਦੀ ਹੈ, ਕਣਕ ਬੜੀ ਥੋੜੀ ਹੁੰਦੀ ਹੈ, ਦਾਣੇ ਬਹੁਤ ਥੋੜੇ ਹੁੰਦੇ ਆ। ਕਿੱਡਾ ਬੂਟਾ ਹੋ ਗਿਆ ਪਰ ਦਾਣਾ ਉਹਦੇ 'ਚ ਛੋਟਾ ਜਿਹਾ। ਹੋਰ ਧਾਤਾਂ 'ਚ ਲਾ ਲਓ, ਬਹੁਤ ਧਾਤਾਂ ਨੇ, ਸੋਨਾ ਹੀਰਾ ਬੜਾ ਮਹਿੰਗਾ ਹੈ, ਇਹ ਕਿਲੋਆਂ 'ਚ ਕਿਸੇ ਦੇ ਘਰ 'ਚ ਨਹੀਂ ਹੋ ਸਕਦਾ, ਤੋਲਿਆਂ 'ਚ ਹੋ ਸਕਦਾ। ਬਾਕੀ ਚੀਜ਼ਾਂ ਸਾਡੇ ਕੁਆਂਟਲਾਂ 'ਚ ਪਈਆਂ ਨੇ, ਹੋ ਸਕਦਾ ਕਿਸੇ ਦੇ ਲੋਹਾ, ਲੱਕੜੀ, ਹੋਰ ਬਹੁਤ ਕੁਝ ਪਿਆ ਹੋਵੇ ਮਣਾ ਮੂੰਹਾਂ। ਐਸੇ ਤਰ੍ਹਾਂ ਚੰਗਾ ਗਿਆਨ ਬਹੁਤ ਥੋੜਾ ਮਨੁੱਖ ਕੋਲੇ, ਚੰਗੇ ਬੰਦੇ ਬਿਰਲੇ ਜੱਗ ਦੇ ਵਿੱਚ ਜਿਹੜੇ ਸੱਚ ਨੂੰ ਸਮਝਣ ਵਾਲੇ ਹੁੰਦੇ ਨੇ। ਸਤਿਗੁਰੂ ਕਹਿੰਦੇ ਉਹ ਗੁਰਮਤ ਦੇ ਵੱਲ ਉਹ ਆਉਂਦੇ ਨੇ ਜਿਨ੍ਹਾਂ ਨੂੰ ਸਤਿਗੁਰੂ ਜੀ ਦੀ ਕਿਰਪਾ ਹੋਊਗੀ, ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਲੱਗ ਗਈ। ਕਿਰਪਾ ਕੀ ਹੈ? ਆਹ ਗੁਰੂ ਜੀ ਦੀ ਕਿਰਪਾ ਹੋ ਰਹੀ ਹੈ ਰੋਜ਼ਾਨਾ। ਇਸ ਕਰਕੇ ਗੁਰਮਤ ਦੇ ਵਿੱਚ ਆ ਕੇ ਉਸ ਨੂੰ ਸਲਾਹੁਣਾ ਕਰੀਏ, ਸਦਾ ਸਿਰ ਰਹਿਣ ਵਾਲਾ ਮਾਲਕ ਜਿਹੜਾ ਸੱਚਾ ਹੈ, ਜਿਹੜਾ ਗੁਣਾਂ ਦਾ ਖਜ਼ਾਨਾ ਹੈ। ਗੁਰਮਤੀ ਸਲਾਹੇ ਸੱਚ, ਹਰ ਪਾਇਆ ਗੁਣ ਤਾਸ। ਗੁਰੂ ਦੀ ਬਾਣੀ ਹਰੇਕ ਸ਼ਬਦ ਦੇ ਵਿੱਚ ਸਾਨੂੰ ਸਿੱਖਿਆ ਦੇ ਰਹੀ ਹੈ। ਗੁਰੂ ਦੀ ਸਿੱਖਿਆ ਦੇ ਅਨੁਸਾਰ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਕਰਕੇ ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਗੁਣਾਂ ਦੇ ਖਜ਼ਾਨੇ ਪ੍ਰਮਾਤਮਾ ਨੂੰ ਲੱਭ ਲੈਂਦੇ ਨੇ। ਹਰ ਪਾਇਆ ਗੁਣ ਤਾਸ, ਗੁਣਾਂ ਦੇ ਕਰਕੇ ਹੀ ਸਤਪੁਰਖ, ਸੰਤ, ਬ੍ਰਹਮ ਗਿਆਨੀ, ਸਿੱਖ, ਜਿਹਦੇ ਅੰਦਰ ਚੰਗੇ ਗੁਣ ਨੇ ਉਹਨੂੰ ਭਗਤ ਅਸੀਂ ਸ਼ਬਦ ਉਹ ਵਰਤਦੇ ਆ। ਨਹੀਂ ਤੇ ਬੰਦਾ ਔਗਣਾਂ ਦਾ ਭਰਿਆ ਫਿਰਦਾ।
ਹਮ ਔਗਣ ਭਰੀ ਏਕ ਗੁਣ ਨਾਹੀ, ਅੰਮ੍ਰਿਤ ਸਾੜ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਊਤਮ ਪੰਥ। ਦੇਖੋ ਪੰਥ ਦੀ ਗੱਲ ਅਸੀਂ ਕਈ ਵਾਰੀ ਕਰਦੇ ਹਾਂ ਨਾ ਵੀ ਖਾਲਸਾ ਪੰਥ, ਇੱਥੇ ਗੁਰਬਾਣੀ 'ਚ ਵੀ ਲਿਖਿਆ ਆ ਰਿਹਾ ਹੈ ਉੱਤਮ ਪੰਥ, ਚੰਗਾ ਸੰਗ ਕਹਿ ਲੋ, ਪੰਥ ਇੱਕ ਪਗਡੰਡੀ ਦਾ ਨਾਮ ਵੀ ਹੈ। ਸੁਣਿਓ ਗੁਰ ਸੰਗਤ, ਕਹਿੰਦੇ ਜਦੋਂ ਮੈਂ ਸੰਗਤ ਦੇ ਵਿੱਚ ਗਿਆ ਉੱਥੇ ਗੁਰੂ ਦੀ ਬਾਣੀ ਦੇ ਦੁਆਰਾ ਇਹ ਗੱਲ ਸੁਣਨ ਨੂੰ ਮਿਲੀ, ਪੜ੍ਹਨ ਨੂੰ ਮਿਲੀ। ਤੇਹ ਮਿਲੰਤ ਜਮ ਤਰਾਸ ਮਿਟਾਈ, ਜਦੋਂ ਮੈਂ ਇਹਨਾਂ ਗੱਲਾਂ ਨੂੰ ਸਮਝਿਆ, ਮਿਲਿਆ, ਮੇਰੇ ਭਰਮ ਭੁਲੇਖੇ ਦੂਰ ਹੋ ਗਏ। ਆ ਸਿਫਤ ਸਲਾਹ ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਸਮਝਿਆ। ਫਿਰ ਕਹਿੰਦੇ ਮੇਰਾ ਮਨ ਜਿਹੜਾ ਮੈਲ ਨਾਲ ਭਰਿਆ ਪਿਆ ਸੀ ਉਹ ਨਿਰਮਲ ਹੋ ਗਿਆ। ਗੁਰਮਤਿ ਸਲਾਹੇ ਸੱਚ ਹਰ ਪਾਇਆ ਗੁਣਤਾਸ, ਸਬਦ ਰਤੇ ਸੇ ਨਿਰਮਲੇ। ਜਦੋਂ ਗੁਰੂ ਦੀ ਸ਼ਬਦ ਦੀ ਸਮਝ ਦੇ ਦੁਆਰਾ ਮਨ ਰੰਗਿਆ ਗਿਆ, ਮਨ ਧੋਤਾ ਗਿਆ, ਮਨ ਨਿਰਮਲ ਹੋ ਗਿਆ। ਜਿਹੜਾ ਅਸੀਂ ਜਪਜੀ ਸਾਹਿਬ ਚ ਪੜ੍ਹ ਕੇ ਆਏ ਸੀ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਮੱਤ ਜਿਹੜੀ ਮੈਲੀ ਸੀ ਉਹ ਮੱਤ ਅੰਦਰੋਂ ਨਿਕਲ ਗਈ, ਗੁਰਮਤ ਆ ਗਈ। ਗੁਰਮਤ ਸਲਾਹੇ, ਗੁਰਮਤੀ ਸਲਾਹੇ ਸੱਚ। ਜਦੋਂ ਗੁਰਮਤ ਆਈ, ਸੱਚ ਦਾ ਪਤਾ ਲੱਗਿਆ, ਕੱਚ ਦਾ ਪਤਾ ਲੱਗਿਆ, ਪਰਖ ਕਰਨੀ ਆਈ। ਗੁਰੂ ਜੀ ਦੇ ਦਰ ਤੇ ਆ ਕੇ ਵਿਵੇਕ ਬੁੱਧ ਮਿਲੀ, ਚੰਗੇ ਮੰਦੇ ਨੂੰ ਪਰਖ ਕਰਨ ਵਾਲੀ ਅਕਲ ਮਿਲੀ। ਉਸ ਅਕਲ ਦੇ ਦੁਆਰਾ ਮੇਰਾ ਜੀਵਨ ਹੀ ਬਦਲ ਗਿਆ। ਮੈਨੂੰ ਉਹ ਸਾਰੇ ਵਿਆਪਕ ਦਿਸਣ ਲੱਗ ਗਿਆ, ਧਰਮਾਂ ਦਾ ਝੰਜਟ, ਹੋਰ ਵਹਿਮਾਂ ਭਰਮਾਂ ਪਖੰਡਾਂ ਦਾ ਸਭ ਕੁਝ ਖਤਮ ਹੋ ਗਿਆ। ਉਸ ਇੱਕ ਦੇ ਨਾਲ ਸਾਂਝ ਬਣ ਗਈ। ਸ਼ਬਦ ਦੇ ਵਿੱਚ ਰਤਿਆ ਗਿਆ, ਨਿਰਮਲ ਹੋ ਗਿਆ, ਇਹ ਮੈਲ ਤੋਂ ਰਹਿਤ ਹੋ ਗਿਆ। ਸ਼ਬਦ ਰਤੇ ਸੇ ਨਿਰਮਲੇ, ਹਉ ਸਦ ਬਲਿਹਾਰੈ ਜਾਸ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਜਿਹੜੇ ਬੰਦੇ, ਜਿਹੜੇ ਮਨੁੱਖ ਸ਼ਬਦ ਦੇ ਵਿੱਚ ਰੰਗੇ ਜਾਂਦੇ ਨੇ, ਰੱਤੇ ਜਾਂਦੇ ਨੇ, ਉਹ ਪਵਿੱਤਰ ਹੋ ਜਾਂਦੇ ਨੇ। ਪਵਿੱਤਰ ਕਿਵੇਂ? ਮਤਲਬ ਉੱਚੇ ਆਚਰਣ ਵਾਲੇ ਬਣ ਜਾਂਦੇ ਨੇ। ਉਹ ਉੱਚੇ ਆਚਰਣ ਵਾਲੇ ਬਣ ਜਾਂਦੇ ਨੇ, ਮੇਰਤਾ ਤੇਰਤਾ ਚੋਂ ਨਿਕਲ ਜਾਂਦੇ ਨੇ, ਉਹ ਸੱਚੀ ਗੱਲ ਕਰਦੇ ਨੇ। ਉਹ ਇਹ ਨਹੀਂ ਹੈ ਵੀ ਆਪਣੇ ਸਵਾਰਥ ਖਾਤਰ ਬੋਲਣ ਲੱਗ ਜਾਂਦੇ ਨੇ, ਉਹ ਸੱਚੇ ਬਣ ਜਾਂਦੇ ਨੇ, ਉਹ ਸਰਬ ਸਾਂਝੀ ਸੱਚਾਈ ਦੀ ਗੱਲ ਕਰਦੇ ਨੇ, ਭਾਵੇਂ ਨਫਾ ਭਾਵੇਂ ਨੁਕਸਾਨ ਹੈ, ਇਹ ਉਹਨਾਂ ਨੂੰ ਸੋਝੀ ਪੈਦਾ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਫਿਰ ਉਹਨਾਂ ਤੋਂ ਮੈਂ ਸਦਕੇ ਜਾ ਰਿਹਾ ਹਾਂ, ਬਲਿਹਾਰੇ ਜਾਈਏ ਉਹਨਾਂ ਤੋਂ। ਸਬਦ ਰਤੇ ਸੇ ਨਿਰਮਲੇ, ਹਉ ਸਦ ਬਲਿਹਾਰੈ ਜਾਸ।
ਅੱਗੇ ਚੌਥੀ ਪੰਕਤੀ ਹੈ, ਚਾਰ ਪੰਕਤੀਆਂ ਦਾ ਇੱਕ ਬੰਦ ਹੈ। ਹਿਰਦੈ ਜਿਨ ਕੈ ਹਰ ਵਸੈ, ਤਿਤ ਘਟ ਹੈ ਪ੍ਰਗਾਸ। ਪਹਿਲੇ ਸ਼ਬਦਾਂ ਦੇ ਵਿੱਚ ਵੀ ਆਪਾਂ ਪ੍ਰਗਾਸ ਦੀ ਗੱਲ, ਪ੍ਰਕਾਸ਼ ਦੀ ਗੱਲ ਕਰਕੇ ਆਏ ਹਾਂ। ਇੱਥੇ ਵੀ ਸਤਿਗੁਰੂ ਜੀ ਜ਼ਿਕਰ ਕਰਦੇ ਨੇ ਪ੍ਰਗਾਸ ਜਾਂ ਪ੍ਰਕਾਸ਼, ਇਹ ਸ਼ਬਦ ਸਾਨੂੰ ਲਿਖੇ ਮਿਲਦੇ ਆ। ਇਹਨਾਂ ਦਾ ਅਰਥ ਹੈ ਜੀ ਚਾਨਣ। ਜਿਵੇਂ ਆਪਾਂ ਕਹਿ ਦਈਏ ਵੀ ਦੀਵਾ ਜਲੇ ਤੋਂ ਹਨੇਰਾ ਦੂਰ ਹੋ ਜਾਂਦਾ, ਚਾਨਣ ਹੋ ਜਾਂਦਾ, ਲਾਈਟ ਲੱਗੀ ਤੋਂ ਚਾਨਣ ਹੋ ਜਾਂਦਾ। ਐਸੇ ਤਰ੍ਹਾਂ ਜਦੋਂ ਮਨ ਦੇ ਅੰਦਰ ਗੁਰੂ ਦੇ ਸ਼ਬਦ ਦਾ ਚਾਨਣ ਹੋ ਗਿਆ, ਪ੍ਰਕਾਸ਼ ਹੋ ਗਿਆ, ਤਾਂ ਅਗਿਆਨਤਾ ਦਾ ਹਨੇਰਾ ਪਤਾ ਹੀ ਨਹੀਂ ਲੱਗਦਾ ਕਿੱਧਰ ਭੱਜ ਜਾਂਦਾ। ਅਗਿਆਨਤਾ ਮਨ ਤੋਂ ਖਤਮ ਹੋ ਜਾਂਦੀ ਹੈ। ਸਤਿਗੁਰੂ ਜੀ ਇਹ ਪੂਰੇ ਬੰਦ ਦੇ ਵਿੱਚ ਜ਼ਿਕਰ ਕਰ ਰਹੇ ਨੇ, ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਦੇ ਵਿੱਚ ਸੱਚ ਵਸ ਜਾਂਦਾ ਹੈ ਨਾ, ਉਹਨਾਂ ਦੇ ਅੰਦਰ ਚਾਨਣ ਹੋ ਜਾਂਦਾ ਹੈ। ਭਾਵ ਸਹੀ ਜੀਵਨ ਜਿਉਣ ਦੀ ਉਹਨਾਂ ਨੂੰ ਸੂਝ ਆ ਜਾਂਦੀ ਹੈ, ਉਹਨਾਂ ਨੂੰ ਅਕਲ ਆ ਜਾਂਦੀ ਹੈ, ਉਹਨਾਂ ਨੂੰ ਗੁਰੂ ਦੀ ਸਿੱਖਿਆ, ਗੁਰੂ ਦੀ ਸਿੱਖੀ ਮਿਲ ਜਾਂਦੀ ਹੈ। ਆਹ ਹੈ ਗੁਰੂ ਦੀ ਸਿੱਖੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤੀ, ਗੁਰੂ ਅੰਗਦ ਪਾਤਸ਼ਾਹ ਜੀ ਆਏ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਨੇ, ਜਿਨ੍ਹਾਂ ਦਾ ਜੀਵਨ ਪੜ੍ਹ ਕੇ ਵੇਖੋ ਜਦੋਂ ਸਿੱਖੀ ਨਾਲ ਜੁੜੇ। ਇਹ ਹੈ ਸਿੱਖੀ ਗੁਰੂ ਦੀ ਜਿਹੜੀ ਆ ਰੋਜ਼ਾਨਾ ਮਿਲ ਰਹੀ ਹੈ ਸਾਨੂੰ ਸਿੱਖਿਆ। ਸਿੱਖੀ ਸਿੱਖਿਆ ਗੁਰ ਵਿਚਾਰ। ਗੁਰੂ ਪਾਤਸ਼ਾਹ ਜੀ ਇਸ ਪੂਰੇ ਬੰਦ ਦੇ ਵਿੱਚ ਇੱਕ ਵਾਰੀ ਪੂਰਾ ਬੰਦ ਪੜ੍ਹ ਕੇ ਅਗਲੀਆਂ ਪੰਕਤੀਆਂ ਦੀ ਵਿਚਾਰ ਕਰੀਏ। ਪਹਿਲਾ ਬੰਦ ਸੀ, ਜਿਨੀ ਸੁਣ ਕੇ ਮੰਨਿਆ ਤਿਨਾ ਨਿਜ ਘਰ ਵਾਸ, ਗੁਰਮਤਿ ਸਲਾਹੇ ਸੱਚ ਹਰ ਪਾਇਆ ਗੁਣਤਾਸ, ਸਬਦ ਰਤੇ ਸੇ ਨਿਰਮਲੇ ਹਉ ਸਦ ਵਿਲਹਾਰੈ ਜਾਸ, ਹਿਰਦੈ ਜਿਨ ਕੈ ਹਰ ਵਸੈ ਤਿਤ ਘਟ ਹੈ ਪ੍ਰਗਾਸ। ਕਹਿੰਦੇ ਉਹਨਾਂ ਦੇ ਅੰਦਰ ਹੀ ਪ੍ਰਕਾਸ਼ ਹੋ ਗਿਆ। ਅੱਗੇ ਰਹਾਉ ਵਾਲਾ ਬੰਦ ਹੈ। ਮਨ ਮੇਰੇ ਹਰ ਹਰ ਨਿਰਮਲ ਧਿਆਏ, ਧੁਰ ਮਸਤਕ ਜਿਨ ਕਉ ਲਿਖਿਆ, ਸੇ ਗੁਰਮੁਖ ਰਹੇ ਲਿਵ ਲਾਏ। ਗੁਰੂ ਪਾਤਸ਼ਾਹ ਜੀ ਜ਼ਿਕਰ ਕਰਦੇ ਨੇ, ਕਹਿੰਦੇ ਮਨਾ ਉਸ ਮਾਲਕ ਨੂੰ ਧਿਆਉਣਾ ਕਰ, ਉਸ ਪ੍ਰਮਾਤਮਾ ਨੂੰ ਚੇਤੇ ਕਰ। ਧਿਆਉਣਾ ਕੀ ਹੈ ਵੀ ਉਹ ਸਮਝ ਨੂੰ ਪ੍ਰਾਪਤ ਕਰ।
ਗੁਰੂ ਦੇ ਬਚਨਾਂ ਨੂੰ ਸਮਝ ਕੇ, ਵਿਚਾਰ ਕੇ ਆਪਣੇ ਮਨ ਦੇ ਅੰਦਰ ਹੋਰ ਜਿਹੜੀ ਹੈ ਅਗਿਆਨਤਾ ਦੀ ਮਤ ਦੂਰ ਕਰ। ਗੁਰ ਕੈ ਬਚਨ ਮੋਹਿ ਪਰਮਗਤ ਪਾਈ, ਗੁਰ ਪੂਰੈ ਮੇਰੀ ਪੈਜ ਰਖਾਈ। ਗੁਰ ਕੈ ਬਚਨ ਧਿਆਇਓ ਮੋਹਿ ਨਾਉ। ਧਿਆਓ ਦਾ ਅਰਥ ਵੀ ਗੁਰੂ ਦੀ ਬਰਕਤ ਦੇ ਦੁਆਰਾ ਮੈਨੂੰ ਇਹ ਸਮਝ ਮਿਲੀ। ਗੁਰ ਪ੍ਰਸਾਦ ਮੋਹਿ ਮਿਲਿਆ ਥਾਉ ਰਹਾਉ। ਕਹਿੰਦੇ ਗੁਰੂ ਜੀ ਦੀ ਕਿਰਪਾ ਦੇ ਨਾਲ ਮੈਨੂੰ ਉਹ ਥਾਂ ਮਿਲ ਗਿਆ ਜਿਹੜਾ ਥਾਂ ਦੇ ਲਈ ਮਨੁੱਖ ਭਟਕਦਾ ਫਿਰਦਾ ਵੀ ਮਰਨ ਤੋਂ ਬਾਅਦ ਇਦਾਂ ਥਾਂ ਮਿਲੇਗਾ, ਉੱਥੇ ਥਾਂ ਮਿਲੇਗਾ। ਪਰ ਗੁਰਬਾਣੀ ਸਮਝਾ ਰਹੀ ਹੈ, ਕਹਿੰਦੇ ਗੁਰੂ ਦੀ ਬਾਣੀ ਦੇ ਦੁਆਰਾ, ਬਖਸ਼ਿਸ਼ ਦੇ ਦੁਆਰਾ ਇਹ ਮਸਤਕ ਜਿਹੜਾ ਹੈ ਉਜਲਾ ਹੋ ਗਿਆ। ਜਿਹੜੇ ਬੜੇ ਔਖੇ ਕੰਮ ਸੀ ਉਹ ਮੈਂ ਘਾਲਣਾ ਘਾਲ ਲਈ। ਜਿਹੜਾ ਤੁਸੀਂ ਰੋਜ਼ ਪੜ੍ਹਦੇ ਹੋ, ਜਿੰਨੀ ਨਾਮ ਧਿਆਇਆ ਗਏ ਮਸੱਕਤ ਘਾਲ। ਜਿਨ੍ਹਾਂ ਨੇ ਇਸ ਸ਼ਬਦ ਨੂੰ ਸੁਣ ਕੇ ਮੰਨਿਆ, ਕਮਾਇਆ। ਧਿਆਇਆ ਦਾ ਅਰਥ ਕੀ ਹੈ ਜੀ? ਲਾਗੂ ਕਰ ਲਿਆ। ਉਹਨਾਂ ਨੇ ਮਸੱਕਤਾਂ ਘਾਲੀਆਂ, ਮਤਲਬ ਸਖਤ ਮਿਹਨਤਾਂ, ਬਹੁਤ ਮਨ ਦੀ ਅਵਸਥਾ ਉੱਚੀ ਬਣੀ। ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ ਵੀ ਬੇਸੁਣੀਆਂ ਕਰਨੀਆਂ ਪਈਆਂ। ਜਿਵੇਂ ਅਰਦਾਸ ਚ ਆਪਾਂ ਕਈ ਸ਼ਬਦ ਇਦਾਂ ਦੇ ਜਦੋਂ ਵਿਚਾਰਦੇ ਆ ਨਾ, ਜਿਨ੍ਹਾਂ ਦੇਖ ਕੇ ਅਣਡਿੱਠ ਕੀਤਾ। ਜਿਹੜੇ ਮਨੁੱਖ ਇਦਾਂ ਦੇ ਵੀ ਬੋਲਣ ਵਾਲੇ ਨੇ ਵੀ ਸੱਚਿਆਂ ਨੂੰ, ਉਹਨਾਂ ਦੀ ਗੱਲਾਂ ਨੂੰ ਵੀ ਕਈ ਵਾਰੀ ਸਹਾਰਨਾ ਪਿਆ। ਬਹੁਤ ਮਸੱਕਤ ਕਹਿ ਲਈਏ ਵੀ ਘਾਲਣਾ ਘਾਲੀ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਉਹ ਪ੍ਰਮਾਤਮਾ ਮਿਲ ਗਿਆ ਜਿਹਨੇ ਸਾਰੀਆਂ ਭੁੱਖਾਂ ਜਿਹੜੀਆਂ ਨੇ ਦੂਰ ਕਰ ਦਿੱਤੀਆਂ। ਮਨ ਮੇਰੇ ਹਰ ਹਰ ਨਿਰਮਲ ਧਿਆਈ। ਐ ਮੇਰੇ ਮਨਾ, ਉਸ ਪਵਿੱਤਰ ਪ੍ਰਮਾਤਮਾ ਦੇ ਧਿਆਨ ਨੂੰ, ਗੁਣਾਂ ਦੇ ਧਿਆਨ ਨੂੰ, ਜਿਨ੍ਹਾਂ ਨੂੰ ਕਦੇ ਮੈਲ ਨਹੀਂ ਲੱਗਦੀ, ਗੁਰਬਾਣੀ ਦੇ ਗਿਆਨ ਨੂੰ ਸਮਝਣਾ ਕਰ। ਮਨ ਮੇਰੇ ਹਰ ਹਰ ਨਿਰਮਲ ਧਿਆਈ, ਧੁਰ ਮਸਤਕ ਜਿਨ ਕੋ ਲਿਖਿਆ, ਸੇ ਗੁਰਮੁਖ ਰਹੇ ਲਿਵ ਲਾਏ। ਧੁਰ ਦਾ ਅਰਥ ਹੈ ਜੀ ਵੀ ਜਿਨ੍ਹਾਂ ਨੇ ਪਹਿਲਾਂ ਸਮਝਿਆ। ਸ਼ੁਰੂ ਦੇ ਵਿੱਚ ਇੱਕ ਧੁਰ ਦੇ ਅਰਥ ਅਸੀਂ ਧੁਰ ਦਰਗਾਹ ਵੀ ਕਰ ਦਿੰਦੇ ਆ। ਜਿਵੇਂ ਕੱਲ ਆਪਾਂ ਹੁਕਮਨਾਮੇ ਦੇ ਵਿੱਚ ਪੜ੍ਹਿਆ ਸੀ ਨਾ, ਸਰਵਨ ਕੀਤਾ ਸੀ ਗ੍ਰੰਥੀ ਸਿੰਘ ਸਾਹਿਬਾਨ ਨੇ, ਧੁਰ ਕੀ ਬਾਣੀ ਆਈ, ਉੱਥੇ ਵੀ ਸ਼ਬਦ ਧੁਰ ਆਉਂਦਾ, ਤਿਨ ਸਗਲੀ ਚਿੰਤ ਮਿਟਾਈ। ਇੱਕ ਧੁਰ ਤਾਂ ਇਹ ਹੈ ਵੀ ਇਦਾਂ ਕਹ ਲਓ ਵੀ ਆਦ ਸੱਚ, ਉਹ ਵੀ ਧੁਰ ਸ਼ੁਰੂ ਤੋਂ। ਧੁਰ ਸ਼ਬਦ ਕਈ ਵਾਰੀ ਸੈਂਟਰ ਨੂੰ ਵੀ ਕਿਹਾ ਜਾਂਦਾ ਧੁਰਾ।
ਇੱਕ ਦੂਜਾ ਇਹਦਾ ਅਰਥ ਇਹ ਵੀ ਬਣਦਾ ਵੀ ਜਿਨ੍ਹਾਂ ਦੇ ਧੁਰ ਅੰਦਰ ਹਿਰਦੇ 'ਚ ਚਲੀ ਗਈ, ਮਨ 'ਚ ਅੰਦਰ ਵਾਗੀ ਬਾਣੀ। ਇੱਕ ਤੇ ਬਾਣੀ ਅਕਾਲ ਪੁਰਖ ਦਾ ਰੂਪ ਆਪਾਂ ਕਹਿੰਦੇ ਆ, ਚਲੋ ਮੰਨਦੇ ਆ, ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਇਹ ਸ਼ਬਦ ਜਿਹੜੇ ਲਿਖੇ ਉਹਨਾਂ ਦੇ ਧੁਰ ਅੰਦਰੋਂ ਬੋਲੇ ਹੋਏ, ਅੰਦਰੋਂ ਨਿਕਲੇ ਬੋਲ, ਹਿਰਦੇ ਚੋਂ ਆਪਾਂ ਕਹਿੰਦੇ ਆ ਧੁਰੋਂ, ਮਨ ਕਰਕੇ ਕਹਿ ਲੋ। ਦੂਜਾ ਸਾਡੇ ਮਨ 'ਚ ਘਰ ਵੀ ਕਰਨ। ਹੁਣ ਇੱਕ ਆਪਾਂ ਜਿਹੜਾ ਬਾਹਰੀ ਤੌਰ ਤੇ ਅੱਜ ਦੀ ਤਕਨੀਕ ਹੈ, ਮੰਨ ਲਓ ਇੱਕ ਪੈਨ ਡਰਾਈਵ ਦੇ ਵਿੱਚ, ਇੱਕ ਹਾਰਡ ਡਰਾਈਵ ਦੇ ਵਿੱਚ, ਇੱਕ ਮੈਮਰੀ ਕਾਰਡ ਦੇ ਵਿੱਚ ਕੋਈ ਡਾਟਾ ਹੈ, ਕੋਈ ਆਡੀਓ ਹੈ, ਕੋਈ ਵੀਡੀਓ ਹੈ, ਕੋਈ ਇਮੇਜ ਹੈ, ਅਸੀਂ ਉਹਦੇ ਚੋਂ ਕਾਪੀ ਕਰਕੇ ਦੂਜੀ 'ਚ ਪਾ ਦਿੰਨੇ ਆ। ਇਦਾਂ ਕਹਿ ਲਓ ਵੀ ਉਹਦੇ ਧੁਰ ਚੋਂ ਨਿਕਲੀ, ਉਹ ਦੂਜੀ ਦੇ ਧੁਰ 'ਚ ਚਲੀ ਗਈ, ਉਹਦੇ 'ਚ ਵੀ ਉਹੀ ਕੁਝ ਹੋ ਜਾਂਦਾ। ਜਦੋਂ ਤੁਸੀਂ ਦੋਨਾਂ ਨੂੰ ਚਲਾਓਗੇ, ਸੇਮ ਆਵਾਜ਼, ਸੇਮ ਵੀਡੀਓ। ਅੱਜ ਆਪਾਂ ਸਾਰੇ ਵਿਆਹਾਂ ਦੀਆਂ ਵੇਖਦੇ ਆਂ ਪੈਨ ਡਰਾਈਵਾਂ ਦੇ ਵਿੱਚ। ਇਦਾਂ ਹੀ ਇਹ ਗੁਰੂ ਦੀ ਬਾਣੀ ਹੈ ਤੇ ਗੁਰੂ ਦੇ ਹਿਰਦੇ ਚੋਂ ਆਈ ਆ, ਸਾਡੇ ਹਿਰਦੇ ਧੁਰ ਤੱਕ ਪਹੁੰਚੀ ਨਹੀਂ ਅਜੇ। ਜਦੋਂ ਪਹੁੰਚ ਗਈ ਤਾਂ ਸਾਡੀ ਚਿੰਤਾ ਖਤਮ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਗੁਰੂ ਪਾਤਸ਼ਾਹ ਜੀ ਇੱਥੇ ਵੀ ਗੱਲ ਕਰ ਰਹੇ ਨੇ, ਧੁਰ ਮਸਤਕ, ਜਿਨ੍ਹਾਂ ਨੇ ਅੰਦਰ ਮੱਥੇ ਤੇ ਅੰਦਰ ਲਿਖ ਲਿਆ, ਜਿਨ ਕੋ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਲਿਵ ਮਾਲਕ ਨਾਲ ਹੀ ਲਾ ਕੇ ਰੱਖਦੇ ਨੇ। ਇਦਾਂ ਕਹ ਲਓ ਵੀ ਗੁਰੂ ਦੇ ਹੱਥ ਚੋਂ ਪਾਸੇ ਨਹੀਂ ਜਾਂਦੇ, ਗੁਰੂ ਦੀ ਉਂਗਲ ਨਹੀਂ ਛੱਡਦੇ। ਹੁਣ ਜਿਹੜਾ ਬੱਚਾ ਮੇਲੇ ਦੇ ਵਿੱਚ ਗਿਆ, ਆਪਣੇ ਪਿਤਾ ਦੀ ਉਂਗਲ ਫੜ ਕੇ ਮੇਲਾ ਵੇਖਦਾ ਫਿਰਦਾ, ਪਰ ਅਚਾਨਕ ਬੜੀ ਭੀੜ ਆਈ, ਧੱਕਾ ਪਿਆ, ਬੱਚੇ ਦੇ ਹੱਥ ਚੋਂ ਪਿਤਾ ਦੀ ਉਂਗਲ ਸੁੱਟ ਗਈ। ਬਸ ਫਿਰ ਜਿਹੜੀਆਂ ਦੁਕਾਨਾਂ ਬੜੇ ਚਾਅ ਨਾਲ ਵੇਖਦਾ ਸੀ, ਨਾਲ ਦੀ ਨਾਲ ਰੋਣਾ ਸ਼ੁਰੂ ਕਰਤਾ, ਚਿੰਗ ਚੰਘਾੜਾ ਪਾਉਂਦਾ ਵੀ ਮੇਰਾ ਪਿਤਾ ਮੇਰੇ ਤੋਂ ਵਿਛੜ ਗਿਆ। ਭੱਜ ਦੌੜ ਮੱਚ ਗਈ, ਕਿਉਂਕਿ ਭੀੜ ਦੇ ਵਿੱਚ ਆਪਾਂ ਵੇਖਦੇ ਹਾਂ। ਐਸੇ ਤਰ੍ਹਾਂ ਇਸ ਸੰਸਾਰ ਤੇ ਅਸੀਂ ਇਹ ਰੌਣਕ ਮੇਲਾ ਵੇਖਦੇ ਹਾਂ, ਪਰ ਗੁਰੂ ਦੇ ਗਿਆਨ ਨੂੰ ਪਕੜ ਕੇ ਰੱਖੀਏ, ਗੁਰੂ ਦਾ ਪੱਲਾ ਫੜ ਕੇ ਰੱਖੀਏ, ਗੁਰੂ ਦੀ ਉਂਗਲ ਫੜ ਕੇ ਰੱਖੀਏ। ਅਸੀਂ ਬੜੇ ਪਿਆਰ ਦੇ ਨਾਲ ਇਸ ਸੰਸਾਰ ਦੇ ਵਿੱਚ ਕਾਰੋਬਾਰ ਵੀ ਨਿਭਾ ਜਾਂਦੇ ਹਾਂ, ਜਗਤ ਦਾ ਮੇਲਾ ਵੀ ਵੇਖ ਜਾਂਦੇ ਹਾਂ, ਪਰ ਜਦੋਂ ਅਸੀਂ ਗਿਆਨ ਨਾਲੋਂ ਟੁੱਟ ਜਾਂਦੇ ਹਾਂ, ਫਿਰ ਅਸੀਂ ਉਹ ਚੀਂਗ ਚੰਘਾੜੇ ਦੇ ਵਾਂਗ ਜਿਵੇਂ ਇੱਕ ਬੱਚਾ ਫਿਰਦਾ, ਸਾਡੇ ਹਾਲਾਤ ਇਹ ਨੇ। ਸੋ ਜਿਨ੍ਹਾਂ ਨੇ ਉਂਗਲ ਨੂੰ ਫੜਿਆ, ਜਿਨ੍ਹਾਂ ਨੇ ਪੱਲਾ ਫੜਿਆ, ਜਿਨ੍ਹਾਂ ਨੇ ਧੁਰ ਮਸਤਕ ਲਿਖਿਆ, ਧੁਰ ਮਸਤਕ ਜਿਨ ਕੋ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਏ, ਕਹਿੰਦੇ ਉਹਨਾਂ ਨੇ ਫਿਰ ਪ੍ਰਮਾਤਮਾ ਦਾ ਪੱਲਾ ਛੱਡਿਆ ਨਹੀਂ, ਉਹਨਾਂ ਦੀ ਲਿਵ ਪ੍ਰਮਾਤਮਾ ਦੇ ਨਾਲ ਲੱਗੀ ਰਹੀ। ਜਿਨ੍ਹਾਂ ਬੰਦਿਆਂ ਨੂੰ ਗੁਰੂ ਜੀ ਦੀ ਬਾਣੀ ਦੀ ਸਮਝ ਪ੍ਰਾਪਤ ਹੋ ਗਈ, ਉਹਨਾਂ ਨੇ ਆਪਣੇ ਮੱਥੇ ਦੇ ਉੱਤੇ ਸੱਚੇ ਲੇਖ ਲਿਖ ਲਏ, ਉਹ ਕਿਤੇ ਕੱਚ ਵੱਲ ਨਹੀਂ ਗਏ।
ਤੇ ਗੁਰੂ ਦੀ ਸ਼ਰਨ ਪੈ ਕੇ ਉਹ ਹਮੇਸ਼ਾ ਸੱਚ ਦੇ ਨਾਲ ਜੁੜੇ ਰਹਿੰਦੇ ਨੇ, ਸੁਰਤ ਪ੍ਰਮਾਤਮਾ ਦੀ ਸਚਾਈ ਦੇ ਵਿੱਚ, ਇਦਾਂ ਕਹਿ ਲਓ ਗਿਆਨ ਦੇ ਵਿੱਚ ਰੱਖਦੇ ਨੇ, ਚੰਗੇ ਗੁਣਾਂ ਦੇ ਵਿੱਚ ਰੱਖਦੇ ਨੇ, ਗੁਣਾਂ ਨੂੰ ਕਮਾ ਕੇ ਇਸ ਸੰਸਾਰ ਤੋਂ ਜਾਂਦੇ ਨੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਮਸਤਕ ਉਜਲੇ ਨੇ। ਕੇਤੀ ਸੁੱਟੀ ਨਾਲ ਉਹਨਾਂ ਦੀ ਸਿੱਖਿਆ ਲੈ ਕੇ ਅਣਗਿਣਤ ਦੁਨੀਆ ਵੀ ਇਹਨਾਂ ਵਿਕਾਰਾਂ ਤੋਂ ਸੁੱਟ ਜਾਂਦੀ ਹੈ। ਸੋ ਇਥੋਂ ਕਿਤਾਬਾਂ ਰਹਾਉ ਵਾਲੀ ਪੰਕਤੀ ਤੱਕ ਅੱਜ ਵਿਚਾਰ ਕੀਤੀ ਹੈ, ਅਗਲੀਆਂ ਪੰਕਤੀਆਂ ਕੱਲ ਨੂੰ ਵਿਚਾਰਾਂਗੇ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਸੋ ਸ਼ਬਦ ਪੜ੍ਹਦੇ ਆ, ਉਚਾਰਦੇ ਆ, ਸਮਝਣ ਸਮਝਾਉਣ ਦੇ ਵਿੱਚ ਕਈ ਤਰ੍ਹਾਂ ਦੀਆਂ ਲਗਾ ਮਾਤਰਾ ਬੋਲਣ 'ਚ ਭੁੱਲਾਂ ਚੁੱਕਾਂ, ਕਮੀਆਂ, ਗਲਤੀਆਂ ਹੋ ਜਾਂਦੀਆਂ ਨੇ ਜੀ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਆਪ ਸਮੂਹ ਸੰਗਤ ਬਖਸ਼ਣ ਯੋਗੋਂ ਜੀ, ਭੁੱਲਾਂ ਚੁੱਕਾਂ ਲਈ ਮਾਫੀ ਬਖਸ਼ਣੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।